ਆ ਗੁਰਦੁਆਰਿਆਂ ਬਾਰੇ ਇੱਕ ਵੀਰ ਦਾ ਪਰਸੋਂ ਫੋਨ ਆ ਗਿਆ, ਕਹਿੰਦਾ ਜੀ ਵੀ ਤੁਸੀਂ ਇੱਦਾਂ ਅਕਸਰ ਗੱਲ ਕਰਦੇ ਵੀ ਇੱਕ ਚੀਜ਼ ਤੁਸੀਂ ਕਦੇ ਨਹੀਂ ਕਹੀ ਵੀ ਸਿੱਖਾਂ ਦੇ ਸਿੱਖੀ ਦੇ ਵਿੱਚ ਜਿਹੜੀ ਐਡੀ ਵੱਡੀ ਜਿਹੜੀ ਆ ਸਾਡੀ ਖੂਬੀ ਆ ਜਿਹੜੀ ਵੀ ਅਸੀਂ ਲੰਗਰ ਕਿੰਨਾ ਜ਼ਿਆਦਾ ਵਰਤਾਉਂਦੇ ਹਾਂ, ਕਿੰਨੀ ਦੁਨੀਆ ਨੂੰ ਗੁਰਦੁਆਰਿਆਂ ਦੇ ਵਿੱਚੋਂ ਜਿਹੜਾ ਖਾਣੇ ਨੂੰ ਮਿਲਦਾ ਲੰਗਰ। ਇੱਦਾਂ ਮੈਂ ਉਹਨੂੰ ਪੁੱਛਣ ਲੱਗ ਪਿਆ, ਮੈਂ ਕਿਹਾ ਵੀ ਤੂੰ ਕੈਨੇਡਾ ਤੋਂ ਸੀਗਾ ਬੰਦਾ, ਮੈਂ ਕਿਹਾ ਵੀ ਤੂੰ ਕੋਈ ਕਿਸੇ ਕੈਨੇਡਾ ਦੇ ਗੁਰਦੁਆਰੇ ਦੀ ਕਮੇਟੀ ਦੀ ਗਰੰਟੀ ਦੇ ਸਕਦਾ ਵੀ ਤੂੰ ਜਾਵੇਂ ਉਹਨਾਂ ਕੋ ਤੇ ਉਹ ਤੈਨੂੰ ਕਹਿਣ ਵੀ ਉਹ ਗੁਰਦੁਆਰੇ ਦੇ ਲੈਟਰ ਹੈੱਡ ਜਿਹੜੇ ਆ, ਰਿਕਾਰਡ ਆ ਜਿਹੜਾ ਗੁਰਦੁਆਰੇ ਦਾ, ਉਹ ਤੈਨੂੰ ਸੰਭਾਲ ਦੇਣ ਵੀ ਆਪਾਂ ਦੇਖੀਏ, ਆਡਿਟ ਕਰੀਏ ਆਪਾਂ ਉਹਨੂੰ। ਕਹਿੰਦਾ ਇੱਦਾਂ ਕਾਹਤੇ? ਮੈਂ ਕਿਹਾ ਵੀ ਤੈਨੂੰ ਪਤਾ ਲੱਗੂਗਾ ਵੀ ਉਹ ਕਮੇਟੀ ਨੇ, ਉਹਨਾਂ ਪ੍ਰਬੰਧਕਾਂ ਨੇ ਲੋਕਾਂ ਨੂੰ ਲੰਗਰ ਛਕਾਉਣ ਲਈ, ਮਤਲਬ ਲੋਕਾਂ ਦੀ ਸੇਵਾ ਕਰਨ ਲਈ ਗੁਰਦੁਆਰਾ ਖੋਲ੍ਹਿਆ ਸੀ ਜਾਂ ਪੰਜਾਬ ਤੋਂ ਬੰਦੇ ਸਮਗਲ ਕਰਨ ਲਈ ਖੋਲ੍ਹਿਆ ਸੀ। ਕਿੰਨੀਆਂ ਕਮੇਟੀਆਂ ਜਿਹੜੀਆਂ ਪੋਲੀਟੀਕਲੀ ਲੰਗਰ ਤਾਂ ਇੱਕ ਵਿੱਚ ਬਹਾਨੇ ਵਜੋਂ ਰੱਖਿਆ ਆ, ਉਹਦੇ ਵਿੱਚ ਵੀ ਜਦੋਂ ਕਿਤੇ ਇੱਦਾਂ ਲੰਗਰ ਵਰਤਾਉਣ ਦੀ, ਫਰੀ ਵੰਡਣ ਦੀ, ਕਰਨ ਦੀ ਗੱਲ ਆਉਂਦੀ ਆ ਤੇ ਉਹਦੇ ਚੋਂ ਕਿੰਨੇ ਪਰਸੈਂਟ ਬਚਤ ਹੁੰਦੀ ਆ, ਲਾਹਾ ਲਿਆ ਜਾਂਦਾ। 84 ਤੋਂ ਲੈ ਕੇ ਦੁਨੀਆ ਦੇ ਜਿੰਨੇ ਵੱਡੇ ਗੁਰਦੁਆਰੇ ਸੀ 94 95 ਤੱਕ ਕਿਸੇ ਦਾ ਵੀ ਅਕਾਊਂਟ ਖੋਲ੍ਹ ਕੇ ਦੇਖ ਲਓ, ਮਿਲੀਅਨਾਂ ਮਿਲੀਅਨਾਂ ਡਾਲਰਾਂ ਦੇ ਘਪਲੇ ਨਿਕਲਣਗੇ ਤੁਹਾਨੂੰ। ਇੱਦਾਂ ਦੇ ਵੀ ਗੁਰਦੁਆਰੇ ਆ ਜਿਨ੍ਹਾਂ ਦੀ ਲੱਖ ਲੱਖ ਡਾਲਰ ਇੱਕ ਵੱਡੇ ਦੀਵਾਨਾਂ ਦੀ ਜਿੱਦਾਂ ਆਮਦਨ ਆ ਇੱਕ ਦਿਨ ਦੀ ਚੜ੍ਹਾਵੇ ਦੀ। ਜੇ ਤੁਸੀਂ ਉਹਨਾਂ ਦੇ ਪ੍ਰਬੰਧ ਦੇ ਵਿੱਚ ਰਹਿ ਕੇ ਦੇਖ ਲਓਗੇ ਜਾਣੀ ਤੁਹਾਨੂੰ ਪਤਾ ਲੱਗ ਜਾਊ। ਇਹ ਗੱਲਾਂ ਕਹਿਣ ਦੀਆਂ ਆ ਗੱਲਾਂ ਭਾਈ, ਗੁਰੂ ਸਾਹਿਬ ਤਾਂ ਅਸੀਂ ਉਹਲੇ ਲਈ ਰੱਖੇ ਹੋਏ ਆ, ਉੱਥੇ ਬਿਠਾਏ ਹੋਏ ਆ ਵੀ ਉਹਨਾਂ ਦੇ ਮੋਢੇ ਤੇ ਰੱਖ ਕੇ ਚਲਾ ਲਈਏ ਅਸੀਂ। ਦੁਨੀਆ ਨੂੰ ਦਿਖਾਲਣ ਲਈ ਬਿਠਾਏ ਹੋਏ ਆ ਉੱਥੇ। ਕੋਈ ਬੰਦਾ ਇਹ ਦਾਅਵਾ ਨਾ ਕਰੇ ਵੀ ਇੱਦਾਂ ਵਾਕਿਆ ਹੀ ਇੰਨਾ ਸਤਿਕਾਰ ਵੀ ਕਰਦੇ ਹਾਂ ਅਸੀਂ ਗੁਰੂ ਸਾਹਿਬ ਦਾ। ਜਿੱਦਣ ਉਸ ਹੱਦ ਤੱਕ ਪਹੁੰਚ ਗਏ ਅਸੀਂ, ਐਟੀਟਿਊਡ ਜ਼ਿੰਦਗੀ ਬਦਲ ਜਾਂਦੀ ਹੈ ਬੰਦੇ ਦੀ। ਠੀਕ ਹੈ ਭਈ ਇਹ ਉਹ ਘਟਨਾ ਵੀ ਜਿਹੜੀ ਹੈ ਨਾ ਵਾਰ-ਵਾਰ ਅਸੀਂ ਲਿਆ ਕੇ ਰੱਖਦੇ ਹਾਂ ਵੀ 20 ਡਾਲਰਾਂ ਦਾ, 20 ਰੁਪਈਏ ਦਾ ਭੋਜਨ ਭੁੱਖੇ ਸਾਧੂਆਂ ਨੂੰ ਛਕਾ ਕੇ ਆਏ ਗੁਰੂ ਸਾਹਿਬ। ਗੁਰੂ ਸਾਹਿਬ ਜੇ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਇਹ ਹੁੰਦਾ ਨਾ ਵੀ ਇੱਦਾਂ ਜਦੋਂ ਵੀ ਪੈਸੇ ਮਿਲੇ, ਜਦੋਂ ਵੀ ਹੋਇਆ ਤਾਂ ਭੁੱਖੇ ਲੋਕਾਂ ਨੂੰ ਭੋਜਨ, ਉਹ ਵੀ ਸਾਧੂਆਂ ਨੂੰ, ਤਾਂ ਗੁਰਬਾਣੀ 'ਚ ਗੁਰੂ ਸਾਹਿਬ ਕਦੇ ਵੀ ਇਹ ਨਾ ਲਿਖਦੇ ਵੀ ਮਖੱਟੂ ਹੋਏ ਕੇ ਕੰਨ ਪੜਾਏ।
ਠੀਕ ਹੈ, ਵੀ ਗੁਰੂ ਸਦਾਉਂਦਾ ਆ, ਪੀਰ ਸਦਾਉਂਦਾ ਆ, ਠੀਕ ਹੈ, ਫਿਰ ਮੰਗਣ ਜਾਂਦਾ ਆ, ਠੀਕ ਹੈ, ਗ੍ਰਹਿਸਥ ਤਿਆਗਦਾ ਆ, ਫਿਰ ਉਹਨਾਂ ਦੇ ਘਰੋਂ ਹੀ ਮੰਗਦਾ ਜਾ ਕੇ। ਜੋਗੀਆਂ ਦੇ ਬਾਰੇ ਜੋ ਕੁਛ ਕਿਹਾ, ਸੰਨਿਆਸੀਆਂ ਦੇ ਬਾਰੇ, ਸਾਧੂਆਂ ਦੇ ਬਾਰੇ ਜੋ ਕੁਛ ਕਿਹਾ, ਵਿਹਲੜਾਂ ਨੂੰ ਉਹ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਬੇਸਿਕ ਜਿਹੜਾ ਉਹਨਾਂ ਦਾ ਕਹਿਣਾ ਹੈ, ਗਿਆਨ ਆ ਜਿਹੜਾ, ਉਹ ਮੁੱਢਲਾ ਨੁਕਤਾ ਜਿਹੜਾ ਸਾਨੂੰ ਸਮਝਾਇਆ ਵੀ ਉਹ ਹੈਗਾ ਆ ਭਈ ਸ਼ਬਦ ਗੁਰੂ ਸੁਰਤ ਧੁਨ ਚੇਲਾ, ਗਿਆਨ ਨੂੰ ਗੁਰੂ ਕਹਿਣੇ ਵਾਲੇ। ਉਸ ਵੇਲੇ ਦੇ 20 ਰੁਪਈਆਂ ਦੀ ਜਿਹੜੀ ਅਸੀਂ ਜਿੱਥੋਂ ਗਲਤੀ ਕਰਕੇ ਗਏ ਹਾਂ, ਠੀਕ ਹੈ, ਜਿਨ੍ਹਾਂ ਨੇ ਇਹ ਸਾਖੀਆਂ ਘੜ ਕੇ ਸਾਡੇ ਤਾਈਂ ਪਹੁੰਚਾਈਆਂ ਵੀ ਪਿਤਾ ਨੇ ਇੱਦਾਂ ਪੈਸੇ ਦਿੱਤੇ ਆ ਵਪਾਰ ਲਈ ਤੇ ਵਪਾਰ ਉਹਨੇ ਆਹ ਕੀਤਾ ਵੀ ਬਹੁਤ ਸੌਦਾ ਜਿਹੜਾ ਸੱਚਾ ਆ ਲੋਕਾਂ ਨੂੰ ਭੋਜਨ ਛਕਾਉਣ ਦਾ, ਖਿਲਾਉਣੇ ਦਾ। ਦੋ ਗੱਲਾਂ ਹੱਲ ਹੁੰਦੀਆਂ, ਇੱਕ ਤਾਂ ਉਹ ਜਿਹੜੇ ਵਿਹਲੜ ਨਿਕੰਮੇ ਆ, ਲੋਕਾਂ ਦੇ ਸਿਰੋਂ ਖਾਣਾ ਚਾਹੁੰਦੇ ਆ, ਉਹਨਾਂ ਨੂੰ ਪਤਾ ਹੈ ਵੀ ਇਹ ਜਦੋਂ ਆਮ ਲੋਕਾਂ ਦੇ ਦਿਮਾਗ ਵਿੱਚ ਇਹ ਗੱਲ ਪਾਊਗੇ ਤਾਂ ਉਹ ਵੱਧ ਤੋਂ ਵੱਧ ਭੁੱਖਿਆਂ ਨੂੰ ਭੋਜਨ ਖਿਲਾਊਗੇ ਤਾਂ ਕਿ ਉਹਨਾਂ ਦੀ ਰੋਟੀ ਚੱਲਦੀ ਰਹੂਗੀ। ਦੂਜੀ ਗੱਲ, ਜਿਹੜੇ ਵਪਾਰੀ ਲੋਕ ਆ ਉਹਨਾਂ ਦੇ ਲਈ ਸੌਖਾ ਹੋ ਜਾਣਾ ਇਹ ਗੱਲ ਜੇ ਪ੍ਰਚਾਰੀ ਜਾਵੇ, ਠੀਕ ਹੈ। ਨਹੀਂ ਤਾਂ ਇਹਦੇ ਅਰਥ ਗੁਰੂ ਸਾਹਿਬ ਦੀ ਜੇ ਫਿਲਾਸਫੀ ਨੂੰ ਤੁਸੀਂ ਸਮਝਦੇ ਆ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਮਝਦੇ ਆ, ਠੀਕ ਆ, ਕੋਈ ਵੀ ਰਚਨਾ ਗੁਰੂ ਸਾਹਿਬ ਦੀ ਜਿਹੜੀ ਆ ਉਹ ਪੜ੍ਹਨ ਤੋਂ ਬਾਅਦ ਤੁਹਾਨੂੰ ਇੱਦਾਂ ਨਹੀਂ ਲੱਗਦਾ ਕਿ ਉਹਨਾਂ ਦੀ ਜ਼ਿੰਦਗੀ ਦਾ ਟੀਚਾ ਇੱਦਾਂ ਦਾ ਹੋਊਗਾ। ਇਹ ਕੁਛ ਉਹ ਕਿਤੇ ਵੀ ਗੁਰਬਾਣੀ 'ਚੋਂ ਨਹੀਂ ਇਹ ਕਿਹਾ ਹੋਵੇ ਵੀ ਮੈਂ ਧਰਤੀ 'ਤੇ ਮੇਰਾ ਮਕਸਦ ਆ ਜਿਹੜਾ ਜ਼ਿੰਦਗੀ ਦਾ ਉਹ ਇਹ ਸੀ ਵੀ ਇੱਥੇ ਕੋਈ ਭੁੱਖਾ ਨਹੀਂ ਰਹਿਣ ਦੇਣਾ ਮੈਂ, ਠੀਕ ਹੈ। ਜਦ ਕਿ ਬਾਦਸ਼ਾਹਾਂ ਦੇ ਨਾਲ ਜੋ ਵੀ ਤੁਸੀਂ ਆਲੇ ਦੁਆਲੇ ਜਿੰਨਾ ਵੀ ਕੁਛ ਦੇਖਦੇ ਆ ਉਹਦੀ ਕਲੀਅਰ ਤੁਹਾਨੂੰ ਸਮਝ ਆ ਜਾਣੀ ਵੀ ਨਹੀਂ ਕਿਤੇ ਵੀ ਗੁਰੂ ਸਾਹਿਬ ਦਾ ਇਰਾਦਾ ਆਪਣੀ ਜ਼ਿੰਦਗੀ ਵਿੱਚ ਇੱਦਾਂ ਦਾ ਨਹੀਂ ਰਿਹਾ ਵੀ ਉਹ ਰੋਟੀ ਨੂੰ ਇਸ਼ੂ ਬਣਾ ਕੇ ਜਾਂ ਉਹ ਇਹ ਕਹਿੰਦੇ ਹੁਣ ਵੀ ਇੱਦਾਂ ਜੇ ਤੁਸੀਂ ਦੂਜਿਆਂ ਨੂੰ ਇੱਕ ਵਾਰੀ ਇਹ ਸਮੱਸਿਆ ਖਤਮ ਕਰ ਦਵੋ ਨਾ ਧਰਤੀ ਤੋਂ ਵੀ ਜਿਹੜੇ ਲੋਕ ਭੁੱਖੇ ਆ ਤੇ ਬਾਕੀ ਸਾਰਾ ਕੁਝ ਠੀਕ ਹੋ ਜਾਣਾ, ਠੀਕ ਆ, ਕਦੇ ਨਹੀਂ ਹੋ ਸਕਦਾ। ਤੇ ਅਸੀਂ ਉਹਨਾਂ ਗੱਲਾਂ 'ਤੇ ਵੀ ਗੁਰੂ ਸਾਹਿਬ ਨੂੰ ਇੰਨਾ ਨੀਵਾਂ ਲਿਆ ਕੇ ਸਿੱਟਿਆ, ਉਹਨਾਂ ਸਿਧਾਂਤਾਂ 'ਤੇ ਵੀ ਸਾਖੀਆਂ ਦੇ ਰਾਹੀਂ ਇਹ ਪਰਵਾਹ ਨਹੀਂ ਕੀਤੀ ਅਸੀਂ ਵੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਆ, ਜਿਹੜਾ ਖਜ਼ਾਨਾ ਆ ਸਾਡੇ ਕੋਲ ਉਹਨਾਂ ਦਾ, ਠੀਕ ਆ, ਉਹ ਸਾਖੀਆਂ ਨੂੰ ਉਹਦੇ ਨਾਲ ਤੋਲ ਕੇ, ਜਾਣੀ ਇਤਿਹਾਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਤੋਲ ਕੇ ਅਸੀਂ ਦੇਖਿਆ, ਠੀਕ ਆ।
ਉਹ ਉਹਨਾਂ ਦਾ ਹੀ, ਉਹਨਾਂ ਗੱਲਾਂ ਦਾ ਹੀ ਅਸਰ ਆ ਸਾਡੇ ਤੇ। ਦਿਨੋਂ ਦਿਨ ਅਸੀਂ ਜਦੋਂ ਸਾਡੇ ਨਾਲ ਆਲੇ ਦੁਆਲੇ ਘਟਨਾ ਵਾਪਰਦੀ ਕੋਈ, ਠੀਕ ਆ, ਇੱਕਦਮ ਅਸੀਂ ਇੰਨੇ ਨੀਵੇਂ ਗਿਰ ਜਾਂਦੇ ਹਾਂ ਇਹਦੇ ਪੱਖੋਂ। ਦੁਨੀਆ ਕਿੱਥੇ ਪਹੁੰਚ ਗਈ ਔਰ ਉਸ ਵੇਲੇ ਗੁਰੂ ਸਾਹਿਬ ਲੈ ਕੇ ਕਿੱਥੇ ਜਾਣਾ ਚਾਹੁੰਦੇ ਆ। ਜੇ ਤੁਸੀਂ ਯਹੂਦੀਆਂ ਨਾਲ, ਈਸਾਈਆਂ ਨਾਲ, ਮੁਸਲਮਾਨਾਂ ਨਾਲ ਕੰਪੇਅਰ ਕਰੋਗੇ, ਉਹਨਾਂ ਦੀਆਂ 3000, 2500, 2 ਸਾਲ, 1500 ਸਾਲ ਪੁਰਾਣੀਆਂ ਮਨੌਤਾਂ, ਜਿਸ ਵੇਲੇ ਸਾਇੰਸ ਦਾ ਨਾਂ ਨਿਸ਼ਾਨ ਨਹੀਂ ਸੀ। ਤੇ ਸਾਡੀ ਖਾਸੀਅਤ, ਖੂਬੀ ਸਾਡੀ ਇਹ ਸੀ, ਕਿਸਮਤ ਸਾਡੀ ਚੰਗੀ ਕਹਿ ਲਓ, ਇਹ ਧਰਤੀ ਦੇ ਉੱਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਉਦੋਂ ਉਹ ਮਨੌਤਾਂ ਸਾਰੀਆਂ ਦਾ ਖੰਡਨ ਹੋ ਰਿਹਾ ਸਾਰੀ ਧਰਤੀ ਦੇ ਉੱਤੇ। ਇੰਡੀਆ ਦੇ ਵਿੱਚ ਵੀ ਤੁਸੀਂ ਮਹਾਤਮਾ ਬੁੱਧ ਦਾ ਟਾਈਮ ਜਿਹੜਾ ਹੈ, ਉਸ ਵੇਲੇ ਉਹ ਰੱਬ ਤੋਂ ਇਨਕਾਰੀ ਹੋ ਰਿਹਾ ਵੀ ਜਿਹੜਾ ਪੁਜਾਰੀ ਬ੍ਰਾਹਮਣ ਜਿਹਨੂੰ ਮਨੂ ਸਮ੍ਰਿਤੀ ਜਿਹਨੂੰ ਰੱਬ ਕਹਿ ਰਹੀ ਆ, ਉਹਨੂੰ ਉਹ ਕਹਿੰਦਾ ਮੈਂ ਨਹੀਂ ਮੰਨਦਾ। ਜਿੰਨੀ ਉਸ ਰੱਬ ਤੋਂ ਮੁਨਕਰ ਹੋ ਰਹੇ ਆ, ਆਤਮਾ ਤੋਂ ਮੁਨਕਰ ਹੋ ਰਹੇ ਆ, ਆਵਾਗਣ ਤੋਂ ਮੁਨਕਰ ਹੋ ਰਹੇ ਆ, ਸਾਰਾ ਕੁਝ ਦਿਮਾਗ ਨੂੰ, ਮਨ ਨੂੰ ਕਹਿ ਕੇ ਸਾਰੀਆਂ ਸ਼ਕਤੀਆਂ ਦਿਮਾਗ ਨੂੰ ਦੇ ਰਹੇ ਆ, ਉਹ ਮਨੁੱਖ ਨੂੰ ਪ੍ਰਾਈਮ ਮੰਨ ਰਹੇ ਆ। ਤੇ ਜੇ ਅਸੀਂ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਕਰਨੀ ਆ, ਉਹਨਾਂ ਧਰਮਾਂ ਦੇ ਬਰਾਬਰ, ਉਹਨਾਂ ਰਹਿਬਰਾਂ ਦੇ ਬਰਾਬਰ ਰੱਖ ਕੇ ਇੱਦਾਂ ਵੀ ਜਿੱਦਾਂ ਯਹੂਦੀ ਵੱਖਰਾ ਧਰਮ ਆ, ਮੁਸਲਮਾਨ ਵੱਖਰਾ ਧਰਮ ਆ, ਠੀਕ ਹੈ, ਈਸਾਈ ਵੱਖਰਾ ਧਰਮ ਆ, ਇੱਦਾਂ ਸਿੱਖ ਵੀ ਇੱਕ ਵੱਖਰਾ ਧਰਮ ਆ, ਜੇ ਉਹਨਾਂ ਦੇ ਬਰਾਬਰ ਖੜ੍ਹੇ ਕਰਨਾ ਤੇ ਸਾਨੂੰ ਕੁਛ ਨਾ ਕੁਛ ਦਿਖਾਉਣਾ ਪੈਣਾ। ਵੀ ਇੰਨੀ ਵਧੀਆ ਥਾਂ ਦੇ ਉੱਤੇ ਇੱਦਾਂ ਗੁਰੂ ਨਾਨਕ ਪਾਤਸ਼ਾਹ ਦਾ ਸਬੱਬ ਨਾਲ ਇੰਨੀ ਵਧੀਆ ਥਾਂ 'ਤੇ ਜਨਮ ਹੁੰਦਾ, ਜਿੱਥੇ ਇੰਨੀ ਉਪਜਾਊ ਧਰਤੀ ਆ, ਇੰਨਾ ਹੰਢਾਇਆ ਹੈ ਸਰੀਰ ਦੇ ਉੱਤੇ, ਠੀਕ ਹੈ, ਔਰ ਇੱਦਾਂ ਇੰਨਾ ਗਿਆਨ ਮੂਹਰੇ ਇੱਦਾਂ ਦੀ ਫਿਲੋਸਫੀ ਪਈ ਆ ਉਸ ਵੇਲੇ ਦੇ ਟਾਈਮ ਤੱਕ, ਇੰਨੀਆਂ ਗੱਲਾਂ ਤੈਅ। ਜੇ ਅੱਜ ਦੇ ਟਾਈਮ 'ਚ ਕੋਈ ਬੰਦਾ ਅਸੀਂ ਕਹੀਏ ਵੀ ਸਾਡਾ ਬੱਚਾ ਬਹੁਤ ਵਧੀਆ ਸਾਇੰਸਦਾਨ ਬਣ ਰਿਹਾ ਜੀ, ਠੀਕ ਹੈ, ਅਤੇ ਉਹ ਹੁਣ ਖੋਜ ਕਰੇ ਉਹ ਵੀ ਇੱਦਾਂ ਪਹੀਆ ਜਿਹੜਾ ਜੀ, ਪਹੀਆ ਵੀ ਵੀਲ ਦੇ ਉੱਤੇ ਇੱਦਾਂ ਜੇ ਗੱਡੀ ਕੁਛ ਇੱਦਾਂ ਛਕੜਾ ਬਣਾ ਕੇ ਚਲਾਈਏ, ਨਾਲ ਕਿਤੇ ਇੰਜਣ ਇੱਦਾਂ ਜੁੜ ਜਾਏ ਵੀ ਇੰਜਣ ਸਟਾਰਟ ਹੋਵੇ, ਚੇਨ ਪਾਈਏ ਵੀ ਵੀਲ ਦੇ ਗਰਾਰੀ ਦੇ ਉੱਤੇ ਘੁੰਮੇ ਅਤੇ ਉਹ ਵੀਲ ਨੂੰ ਚਲਾਵੇ ਅਤੇ ਗੱਡੀ ਤੇਜ਼ ਚੱਲ ਸਕਦੀ ਹੈ। ਜੇ ਇਹ ਖੋਜ ਕਰੇ ਤਾਂ ਦੁਨੀਆ ਥੁੱਕੂਗੀ ਸਾਡੇ 'ਤੇ।
ਵੀ ਅੱਜ ਉਹ ਵੀਲ ਤੋਂ ਇੰਜਣ ਦੇ ਨਾਲ ਅੱਜ ਤੋਂ ਬਹੁਤ ਗਾਂਹ ਨਿਕਲ ਗਏ ਦੁਨੀਆ। ਹੁਣ ਤਾਂ ਅਗਲੇ ਐਕਸਪੈਰੀਮੈਂਟ ਕਰ ਰਹੇ ਆ ਵੀ ਭਾਈ ਤੇਜ਼ ਤੋਂ ਤੇਜ਼ ਕਿਹੜੀ ਚੀਜ਼ ਬਣਾਈਏ ਵੀ ਤਾਂ ਕਿ ਥੋੜੇ ਘੰਟਿਆਂ ਵਿੱਚ ਪੂਰੀ ਧਰਤੀ ਦਾ ਚੱਕਰ ਲਾਇਆ ਜਾ ਸਕੇ। ਜਿੱਦਾਂ ਐਂਬੂਲੈਂਸ ਆ, ਮੰਨ ਲਓ ਕੋਈ ਇਦਾਂ ਦੀ ਸਰਵਿਸ ਹੋਵੇ, ਅਗਲੇ ਕਹਿੰਦੇ ਵੀ ਚਲੋ ਜੀ 2 ਘੰਟੇ ਦਾ ਟਾਰਗੇਟ ਰੱਖੋ ਵੀ ਤੁਸੀਂ ਅਗਲੇ ਅਮਰੀਕਾ 'ਚ ਬੈਠੇ ਆ, ਉਹ ਕਹਿੰਦੇ ਵੀ ਧਰਤੀ ਦੇ ਕਿਸੇ ਵੀ ਹਿੱਸੇ ਤੇ ਕੋਈ ਚੀਜ਼ ਪਹੁੰਚਾਉਣੀ ਹੋਵੇ ਜਹਾਜ਼ ਦੇ ਰਾਹੀਂ, ਵੀ ਇੱਦਾਂ ਇੱਦਾਂ ਕੀ ਬਣਾਈਏ ਵੀ ਅਸੀਂ 1.5 ਘੰਟੇ ਦੇ ਵਿੱਚ ਸਾਰੀ ਧਰਤੀ ਤੇ ਪਹੁੰਚ ਸਕੀਏ। ਤੇ ਅਸੀਂ ਕਹੀਏ ਵੀ ਅਸੀਂ ਸਾਡਾ ਬੱਚਾ ਸਾਇੰਸ ਦਾ ਨਵੀਂ ਖੋਜ ਕਰ ਰਿਹਾ, ਦੁਨੀਆ ਹੱਸੂਗੀ ਸਾਡੇ ਤੇ। ਹੁਣ ਤਾਂ ਬਹੁਤ ਐਡਵਾਂਸ ਆ ਚੁੱਕੇ ਆ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਦੀ ਜਦੋਂ ਅਸੀਂ ਗੱਲ ਕਰਨੀ ਆ ਨਾ, ਅਸੀਂ ਜਿਹੜੀਆਂ ਇੰਡੀਆ ਦੇ ਵਿੱਚ 4000 5000 ਸਾਲ ਪੁਰਾਣੀਆਂ ਧਾਰਨਾਵਾਂ ਆ, ਉਹਦੇ ਮੁਕਾਬਲੇ ਨਾਲ ਨਹੀਂ ਇੱਦਾਂ ਕਰ ਸਕਦੇ ਵੀ ਉੱਥੇ ਹਨੂਮਾਨ ਨੇ ਇੱਦਾਂ ਚੱਕਿਆ ਸੀ ਤੇ ਗੁਰੂ ਸਾਹਿਬ ਨੇ ਪੱਥਰ ਰੋਕ। ਨਹੀਂ ਨਹੀਂ ਨਹੀਂ, ਸਾਨੂੰ ਇਹ ਦੇਖਣਾ ਪੈਣਾ ਵੀ ਉਸ ਵੇਲੇ ਧਰਤੀ ਤੇ ਕੀ ਕੁਛ ਹੋ ਰਿਹਾ ਆ। ਜੇ ਗੁਰੂ ਸਾਹਿਬ ਆਪਣੇ ਜਿਹੜਾ ਉਹਨਾਂ ਦਾ ਟਾਈਮ ਆ, ਉਸ ਵੇਲੇ ਧਰਤੀ ਦੇ ਦੂਜੇ ਹਿੱਸਿਆਂ ਵਿੱਚ, ਦੂਜੀਆਂ ਸੱਭਿਅਤਾਵਾਂ ਵਿੱਚ ਪ੍ਰਿੰਟਿੰਗ ਪ੍ਰੈਸਾਂ ਲੱਗ ਚੁੱਕੀਆਂ। ਤੁਸੀਂ ਸਮਝੋ ਨਾ ਵੀ ਪੰਜਾਬ ਦੀ ਧਰਤੀ ਤੇ ਸ਼ਬਦ ਗੁਰੂ ਦੀ ਗੱਲ ਜਦੋਂ ਗੁਰੂ ਸਾਹਿਬ ਕਹਿ ਰਹੇ, ਇਹ ਕਿੱਡੀ ਵੱਡੀ ਕ੍ਰਾਂਤੀ ਆ ਉਸ ਵੇਲੇ ਉੱਥੇ ਵੀ ਉਹ ਜਿੱਥੇ ਵੀ ਗਏ ਆ, ਜਿਨ੍ਹਾਂ ਦੇ ਬਾਰੇ ਉਹਨੂੰ ਪਤਾ ਲੱਗਾ ਵੀ ਇਹ ਫਿਲਾਸਫਰ, ਚਾਹੇ ਉਹ ਕਬੀਰ ਜੀ ਆ, ਚਾਹੇ ਭਗਤ ਨਾਮਦੇਵ ਜੀ ਆ, ਵੀ ਜਿਹੜੀ ਉਹ ਗੱਲ ਕਹਿੰਦੇ ਇੱਕ ਵਾਲੀ ਉਹਦੇ ਨਾਲ ਮੇਲ, ਜਿਹੜੀ ਉਹ ਪੁਜਾਰੀ ਦਾ ਖੰਡਨ ਕਰ ਰਹੇ ਆ, ਪੁਜਾਰੀ ਨੂੰ ਝੁਠਲਾਉਣੇ ਵਾਲੇ ਜਿੰਨੇ ਸਕਾਲਰ ਆ ਉਸ ਵੇਲੇ ਦੇ, ਉਹਨਾਂ ਸਾਰਿਆਂ ਦੀ ਰਚਨਾ ਨੂੰ ਇਕੱਠੀ ਕਰਦੇ ਤੇ ਇੱਕ ਥਾਂ ਤੇ ਸੰਪਾਦਿਤ ਕਰਦੇ ਆ, ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਸਾਡੇ ਕੋਲ ਦਿੰਦੇ ਆ। ਨਹੀਂ ਉੱਥੇ ਪ੍ਰਿੰਟਿੰਗ ਪ੍ਰੈਸ ਉਸ ਵੇਲੇ ਨਹੀਂ, ਪੈਸੇ ਦੇ ਇੰਨੇ ਸਾਧਨ, ਹਮਲਾਵਰ ਜਾਂਦੇ ਆ, ਲਤਾੜ ਰਹੇ ਆ, ਫਿਰ ਵੀ ਉਹ ਹੱਥੀਂ ਲਿਖਾ ਕੇ ਉਹ ਰਚਨਾਵਾਂ ਸਾਡੇ ਤੱਕ ਤਾਂ ਪਹੁੰਚਾ ਦਿੱਤੀਆਂ ਨਾ ਉਹਨੇ। ਕਿੱਡੀ ਵੱਡੀ ਕ੍ਰਾਂਤੀ ਹੈ। ਤੇ ਅਸੀਂ ਮੁੜ ਕੇ ਫਿਰ ਕਦੇ ਉਹਨਾਂ ਤੋਂ ਫਸਲਾਂ ਕਰਾਉਂਦੇ ਹਾਂ, ਕਦੇ ਅਸੀਂ ਉਹਨਾਂ ਤੋਂ ਭੁੱਖਿਆਂ ਨੂੰ ਭੋਜਨ ਖਿਲਾਉਂਦੇ ਹਾਂ, ਕਦੇ ਅੱਜ ਦੀ ਵਡਿਆਈ ਕਰਦੇ ਹਾਂ। ਠੀਕ ਹੈ, ਗੁਰਦੁਆਰਿਆਂ ਦੇ ਵਿੱਚ, ਗੁਰਦੁਆਰਿਆਂ ਦੇ ਰਾਹੀਂ ਇਨਕਲਾਬ ਹੋਣਾ, ਜਿਹੜੀ ਮਨੁੱਖੀ ਪਰਸਨੈਲਿਟੀ ਦਾ ਵਿਕਾਸ ਹੋਣਾ, ਠੀਕ ਹੈ, ਸਾਡੇ ਅੰਦਰ ਖੁਦ ਮੁਖਤਿਆਰੀ ਆਉਣੀ, ਜਿੱਥੇ ਦੁਨੀਆ ਪਹੁੰਚ ਚੁੱਕੀ ਆ ਉਹਦੇ ਅਨੁਪਾਤ ਵਿੱਚ ਸੋਚਣਾ।
ਠੀਕ ਹੈ, ਸਾਡੇ ਕੋਲ ਦੇਸ਼ ਨਹੀਂ, ਸਾਡੇ ਕੋਲ ਸਰਕਾਰ ਨਹੀਂ, ਆਪਣੀਆਂ ਏਜੰਸੀਆਂ ਨਹੀਂ ਹੈਗੀਆਂ, ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਤਾਂ ਹੈਗੇ ਆ ਨਾ, ਜਿਹੜੇ ਹੌਸਲਾ ਦਿੰਦੇ ਸਾਨੂੰ, ਜਿਹੜੇ ਸਾਨੂੰ ਮੋਟੀਵੇਟ ਕਰਦੇ ਆ, ਸਾਨੂੰ ਹੱਲਾਸ਼ੇਰੀ ਦਿੰਦੇ ਆ ਵੀ ਨਹੀਂ ਤੂੰ ਖੁਦ ਮੁਖਤਿਆਰ ਹੋ ਕੇ ਕਿੱਦਾਂ ਦੁਨੀਆ ਦੇ ਬਰਾਬਰ ਕਿੱਦਾਂ ਸੋਚਣਾ, ਹਾਣੀ ਕਿੱਦਾਂ ਬਣਨਾ ਦੁਨੀਆ ਦਾ। ਹੁਣ ਜਦੋਂ ਅਸੀਂ ਯਹੂਦੀਆਂ ਨਾਲ ਕੰਪੇਅਰ ਕਰਦੇ ਹਾਂ ਆਪਣੇ ਆਪ ਨੂੰ, ਤਾਂ ਕਹਿੰਦੇ ਵੀ ਦੇਖੋ ਭਾਈ ਉਹ ਇੰਨੇ ਘੱਟ ਗਿਣਤੀ ਵਿੱਚ ਆ, ਅਸੀਂ ਵੀ ਉਹਨਾਂ ਵਾਂਗ ਆ। ਭਾਈ ਉਹਨਾਂ ਦੇ ਕੋਲ ਡੈਡੀਕੇਸ਼ਨ, ਉਹਨਾਂ ਦੇ ਕੋਲ ਪਤਾ ਕਿੰਨੀ ਆ, ਕੌਮੀ ਸੋਚ ਕਿੰਨੀ ਵੱਡੀ ਆ ਉਹਨਾਂ ਦੇ ਕੋਲ। ਉਹਨਾਂ ਦਾ ਹਰ ਬੰਦਾ ਆਪਣੇ ਨਿੱਜੀ ਟੈਲੈਂਟ ਨੂੰ ਕੌਮੀ ਸੋਚ ਦੇ ਸਮਰਪਿਤ ਕਰਕੇ ਵਰਤ ਰਿਹਾ ਹੈ। ਹਰ ਬੰਦਾ ਮਿਹਨਤ ਆਪਣੀ, ਪੈਸਾ ਆਪਣਾ ਖਰਚ ਰਿਹਾ ਹੈ, ਮਿਹਨਤ ਆਪਣੀ ਕਰ ਰਿਹਾ, ਗਿਆਨ ਆਪ ਲੈ ਰਿਹਾ ਹੈ। ਉਹ ਸੋਚਦਾ ਇਹਨੂੰ ਮੈਂ ਕਿਸ ਤਰੀਕੇ ਨਾਲ ਵਰਤਾਂ ਤਾਂ ਕਿ ਉਹ ਕੌਮ ਦੇ ਕੰਮ ਆ ਸਕੇ। ਸਾਡੇ ਅੰਦਰ ਹਰ ਬੰਦਾ ਕੌਮ ਦੇ ਪ੍ਰਤੀ ਕੋਈ ਨਾ ਕੋਈ ਬਹਾਨਾ ਲੱਭ ਕੇ ਸੋਚ ਰਿਹਾ ਵੀ ਮੈਂ ਆਪਣਾ ਢਿੱਡ ਕਿੱਦਾਂ, ਕੌਮ ਦਾ ਨਾਮ ਵਰਤ ਕੇ ਆਪਣਾ ਢਿੱਡ ਕਿੱਦਾਂ ਭਰ ਲਵਾਂ ਮੈਂ। ਕਥਾਕਾਰ, ਪ੍ਰਚਾਰਕ, ਰਾਗੀ, ਢਾਡੀ, ਜਿੰਨੇ ਆਲੇ ਦੁਆਲੇ ਵਿਦਵਾਨ ਦੀਂਹਦੇ ਆ, ਕੋਈ ਬੰਦਾ ਉਹ ਲੱਭ ਕੇ ਦਿਖਾ ਲਓ ਜਿਹੜਾ ਤੁਹਾਨੂੰ ਇਹ ਲੱਗੇ ਵੀ ਇਹ ਬੰਦਾ ਆਪਣੀ ਮਿਹਨਤ ਕਰਕੇ, ਆਪ ਕਮਾ ਕੇ, ਆਪ ਖੋਜਾਂ ਕਰਕੇ ਉਹਨੂੰ ਸਮਰਪਿਤ ਕੌਮ ਦੇ ਕਰ ਰਿਹਾ। ਇੱਕ ਵੀ ਬੰਦਾ ਲੱਭ ਕੇ ਦਿਖਾ ਲਓ। ਕਿਸੇ ਲੇਖਕ ਦਾ, ਕਿਸੇ ਵਿਦਵਾਨ ਦਾ ਨਾਂ ਲਓ ਵੀ ਜਿਹੜੀ ਇਹਦੀ ਮਿਹਨਤ ਆ ਨਾ, ਉਹ ਇਹ ਦੱਸ ਰਹੀ ਆ ਕਿ ਗੁਰੂ ਸਾਹਿਬ ਦਾ ਸਤਿਕਾਰ ਵਧਾਉਣਾ ਚਾਹ ਰਿਹਾ ਹੈ। ਜਦੋਂ ਗੁਰਬਾਣੀ ਦੀਆਂ ਪੰਕਤੀਆਂ ਨੂੰ ਵਰਤਦੇ ਆ ਇਹ, ਉੱਥੇ ਕਿਤੇ ਵੀ ਤੁਸੀਂ ਜਦੋਂ ਇਹ ਗੁਰਬਾਣੀ ਪੰਕਤੀ ਬੋਲਦੇ ਆ, ਤੁਹਾਨੂੰ ਝੱਟ ਪਤਾ ਲੱਗ ਜਾਣਾ ਵੀ ਨਹੀਂ, ਇਹ ਇਸ ਥਾਂ ਤੇ ਜਾ ਕੇ ਆਪਣਾ ਨਿੱਜੀ ਲਾਹਾ ਜਾਂ ਜਿਹੜੀ ਜਥੇਬੰਦੀ ਨੇ, ਜਿਹੜੇ ਧੜੇ ਨੇ ਭੇਜਿਆ ਇਹਨੂੰ। ਆਪਾਂ ਹਰਿੰਦਰ Singh ਆ ਜਿਹੜਾ ਸਿੱਖ ਰਿਸਰਚ ਇੰਸਟੀਚਿਊਸ਼ਨ ਵਾਲਾ, ਉਹਦੇ ਬਾਰੇ ਗੱਲ ਵੀ ਬੰਦੇ ਕਿੰਨੇ ਇੰਟੈਲੀਜੈਂਟ ਆ, ਪਰ ਜੇ ਦੋ ਚਾਰ ਗੁਰਦੁਆਰਿਆਂ ਨੇ ਥੋੜ੍ਹੀ ਜਿਹੀ ਹਵਾ ਦੇ ਦਿੱਤੀ, ਇੱਦਾਂ ਥੋੜ੍ਹੀ ਜਿਹੀ ਵੈਲਿਊ ਵਧਾ ਦਿੱਤੀ, ਠੀਕ ਆ, ਥੋੜ੍ਹਾ ਜਿਹਾ ਪੱਠੇ ਪਾ ਦਿੱਤੇ ਵੀ ਨਹੀਂ ਤੁਸੀਂ ਸਾਡੇ ਬੁਲਾਰੇ, ਤੇ ਉਹਨਾਂ ਨੂੰ ਭੁੱਲ ਗਿਆ ਅਸਲੀਅਤ ਕੀ ਹੈ। Dasam Granth ਦੇ ਹੱਕ ਦੇ ਵਿੱਚ ਵੀ ਜਾ ਕੇ, ਠੀਕ ਆ, ਬੰਦੇ ਨੂੰ ਪਤਾ ਆ ਵੀ ਯਾਰ Tria Charitra ਇਹੋ ਜਿਹੀ ਰਚਨਾ ਕੋਈ ਵੀ ਬੰਦਾ, ਚਾਹੇ ਉਹ ਅਲੱਥਾ ਕਹੀਏ, ਚਾਹੇ ਕੋਈ ਵੀ ਸਮੱਸਿਆ ਹੋਵੇ ਕਿਸੇ ਵੀ ਨਾਂ ਦੇ ਉੱਤੇ, ਗੁਰੂ ਗੋਬਿੰਦ Singh ਵਰਗਾ ਜਿਹੜਾ ਕੋਈ ਰਹਿਬਰ ਆ, ਕੋਈ ਸ਼ਖਸ ਆ ਜਿਹੜਾ ਇੱਥੇ ਇੰਨੀ ਪਹੁੰਚ ਰੱਖਦਾ, ਦਸਵੇਂ ਪਾਤਸ਼ਾਹ ਹੁੰਦਾ ਦਸਵਾਂ, ਗੁਰੂ ਨਾਨਕ ਪਾਤਸ਼ਾਹ ਦੀ ਜੋਤ ਆ, ਉਹ ਇੱਦਾਂ ਦੀ ਗੱਲ ਨਹੀਂ ਕਰ ਸਕਦਾ।
ਠੀਕ ਹੈ, ਅਸੀਂ ਕਦੇ ਕਹਿੰਦੇ ਆਪਣੇ ਸਿੱਖਾਂ ਦੇ ਵਿੱਚ ਇਹ ਊਣਤਾਈਆਂ ਸੀਗੀਆਂ ਜੀ, ਕਦੇ ਕਹਿੰਦੇ ਆ ਵੀ ਗੁਰੂ ਸਾਹਿਬ ਨੇ ਸਿੱਖ ਨੂੰ ਉੱਚਾ ਲੈ ਕੇ ਜਾਣਾ ਸੀ। ਠੀਕ ਹੈ, ਜੋ ਵੀ ਲੈ ਕੇ ਜਾਣਾ ਸੀ, ਇੰਨੇ ਗੰਦੇ ਤਰੀਕੇ ਨਾਲ ਔਰਤ ਦੇ ਬਾਰੇ ਨਹੀਂ ਕਿਹਾ ਜਾ ਸਕਦਾ। ਫਿਰ ਇਹ ਕਹਿਣਾ ਜਾਣੀ ਕਿੱਡੀ ਸਾਡੇ ਬੰਦੇ ਕਹਿੰਦੇ ਦੇਖੋ ਜੀ ਨਹੀਂ, ਇਹ ਗੱਲ ਨਹੀਂ ਹੈ, ਗੁਰੂ ਸਾਹਿਬ ਔਰਤ ਨੂੰ ਗਲਤ ਨਹੀਂ ਕਹਿ ਰਹੇ, ਉਹ ਤਾਂ ਉਹਨਾਂ ਦੀ ਗੱਲ ਕਰ ਰਹੇ ਆ ਜਿਹੜੀਆਂ ਔਰਤਾਂ ਗਲਤ ਆ। ਠੀਕ ਹੈ, ਤਾਂ ਫਿਰ ਜਦੋਂ ਇਹ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਔਰਤ ਨੂੰ ਸਤਿਕਾਰ ਬਹੁਤ ਦਿੱਤਾ ਗਿਆ, ਔਰਤ ਦੀ ਮਹਾਨਤਾ ਬਹੁਤ ਦੱਸੀ ਗਈ, ਜਿਹਦੀ ਪੰਕਤੀ ਸੁਣਾਉਣੀ ਅਸੀਂ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਉੱਥੇ ਵੀ ਸਾਨੂੰ ਕਹਿਣਾ ਚਾਹੀਦਾ ਨਾ ਵੀ ਨਹੀਂ ਨਹੀਂ, ਇੱਥੇ ਇੱਦਾਂ ਨਹੀਂ ਗੱਲ ਹੈਗੀ, ਇੱਥੇ ਤਾਂ ਉਹਨਾਂ ਔਰਤਾਂ ਬਾਰੇ ਕਿਹਾ ਗਿਆ ਜਿਹੜੀਆਂ ਬਹੁਤ ਚੰਗੀਆਂ ਸੀ। ਮਤਲਬ ਗੁਰੂ ਗ੍ਰੰਥ ਸਾਹਿਬ ਵਿੱਚ ਚੰਗੀਆਂ ਔਰਤਾਂ ਬਾਰੇ ਇਹ ਕਹਿ ਦਿੱਤਾ ਗਿਆ ਆ, ਗੁਰੂ ਗੋਬਿੰਦ Singh ਨੇ ਭੈੜੀਆਂ ਔਰਤਾਂ ਬਾਰੇ ਉਹ ਕਹਿ ਦਿੱਤਾ ਹੈ, ਫਿਰ ਵਡਿਆਈ ਕਾਹਦੀ ਹੋਈ? ਹੁਣ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਸੁਣਾਉਣੀ ਆ ਤਾਂ ਧਰਤੀ ਦੇ ਉੱਤੇ ਕ੍ਰੈਡਿਟ ਲੈਣਾ ਆ, ਤੇ ਗੁਰੂ ਸਾਹਿਬ ਨੇ ਅੱਜ ਤੋਂ 500 ਸਾਲ ਪਹਿਲਾਂ ਔਰਤ ਨੂੰ ਬਰਾਬਰੀ ਦੇਣ ਦੀ ਗੱਲ ਕੀਤੀ ਹੈ। ਬਰਾਬਰੀ ਦੇਣ ਦੇ ਇਹ ਅਰਥ ਨਹੀਂ ਹੁੰਦੇ ਹੁੰਦੇ ਵੀ ਕਿਸੇ ਇੱਕ ਔਰਤ ਦੀ ਗਲਤੀ ਕੋ ਫੜ ਕੇ ਇੱਦਾਂ, ਉਹ ਵੀ ਫਰਜ਼ੀ ਕਹਾਣੀ। ਕੋਈ ਵੀ ਚਰਿੱਤਰ ਪੜ੍ਹ ਕੇ ਦੇਖ ਲਿਓ, ਕਿਸੇ ਵਿੱਚ ਵੀ ਜਿਹੜੇ ਰਾਜਿਆਂ ਦੀਆਂ ਰਿਆਸਤਾਂ ਦੇ ਨਾਂ ਦੱਸੇ ਆ, ਨਾ ਉਹ ਅਸਲੀ ਆ, ਨਾ ਉਹਦੇ ਵਿੱਚ ਰਾਜਿਆਂ ਦੇ ਨਾਂ ਅਸਲੀ ਆ, ਨਾ ਕੁੜੀਆਂ ਦੇ ਨਾਂ ਅਸਲੀ ਆ, ਸਾਰੀਆਂ ਫਰਜ਼ੀ ਕਹਾਣੀਆਂ ਤੇ ਉਹਨਾਂ ਨੂੰ ਅਸੀਂ ਇਸ ਤਰੀਕੇ ਨਾਲ ਪੇਸ਼ ਕਰਦੇ ਹਾਂ। ਠੀਕ ਆ, ਸਾਨੂੰ ਆਪਣਾ ਮਰਜ਼ੀ ਆ ਸਾਡੀ ਜਿੱਦਾਂ ਵੀ ਅਸੀਂ ਦੇਖਣਾ ਆ, ਪਰ ਗੁਰੂ ਸਾਹਿਬ ਨਾਲ ਨਿਆਂ ਨਹੀਂ ਅਸੀਂ ਕਰ ਰਹੇ, ਇਹ ਗੱਲ ਸਾਨੂੰ ਸਮਝਣੀ ਪੈਣੀ ਹੈ। ਠੀਕ ਹੈ, ਸਾਨੂੰ ਜਿੱਦਣ ਵੀ ਅਸੀਂ ਇਮਾਨਦਾਰ ਹੋਵਾਂਗੇ, ਜਿੱਦਣ ਵੀ ਅਸੀਂ ਨਿਰਪੱਖ ਹੋ ਕੇ ਸੋਚਣਾ ਸ਼ੁਰੂ ਕਰਾਂਗੇ, ਸਾਨੂੰ ਇਹ ਗੱਲ ਕਬੂਲਣੀ ਪੈਣੀ ਆ ਵੀ ਅਸੀਂ ਬਹੁਤ ਕੁਛ ਕਰਿਆ। ਠੀਕ ਆ, ਅਸੀਂ ਕੇਸ ਰੱਖੇ ਆ, ਦਾੜ੍ਹੀਆਂ ਰੱਖੀਆਂ, ਕੱਪੜੇ ਪਾਏ ਆ, ਸਾਰਾ ਕੁਛ ਗੁਰੂ ਸਾਹਿਬ ਵਰਗਾ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹਨਾਂ ਦੇ ਕਿਰਦਾਰ ਦੇ ਨਾਲ ਨਿਆਂ ਨਹੀਂ ਕਰਿਆ ਅਸੀਂ। ਇਹ ਸਾਨੂੰ ਕਬੂਲਣਾ ਪੈਣਾ।